ਸਾਰਿਆਂ ਤੋਂ ਪਹਿਲਾਂ ਤਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਸਾਡੀ ਇਹ ਪ੍ਰੈਸ ਕਾਨਫਰੰਸ ਹੈ, ਇਹਦਾ ਮਕਸਦ ਇਹ ਹੈ ਕਿ ਸਾਡੇ ਬਲਾਕ ਖਜ਼ਾਨਚੀ ਬਸੀ ਪਠਾਣਾ ਤੋਂ ਚਰਨਜੀਤ ਸਿੰਘ ਕਾਲਾ, ਜੋ ਲਗਾਤਾਰ ਖਨੌਰੀ ਮੋਰਚੇ ਦੇ ਵਿੱਚ ਹਾਜ਼ਰੀ ਭਰ ਰਹੇ ਸਨ, 6 ਫਰਵਰੀ ਰਾਤ ਨੂੰ ਅਚਾਨਕ ਉਹਨਾਂ ਨੂੰ ਕੋਈ ਤਕਲੀਫ ਹੋਈ, ਸਿਹਤ ਦੀ ਸਮੱਸਿਆ ਆਈ ਤੇ ਉਹ ਸਵੇਰੇ ਸਵਖਤੇ ਹੀ 7 ਫਰਵਰੀ ਨੂੰ ਉੱਥੋਂ ਪੀਜੀਆਈ ਦਵਾਈ ਲੈਣ ਵਾਸਤੇ ਚੱਲ ਪਏ, ਕਿਉਂਕਿ ਪਹਿਲਾਂ ਕਿਡਨੀ ਟਰਾਂਸਪਲਾਂਟ ਹੋਣ ਕਰਕੇ ਪੀਜੀਆਈ ਤੋਂ ਉਹਨਾਂ ਦੀ ਦਵਾਈ ਚੱਲਦੀ ਸੀ। ਤੇ ਦਿਨ ਦੇ ਵਿੱਚ ਉੱਥੇ ਹੀ ਸੀ ਮੈਂ ਵੀ ਹਾਜ਼ਰ ਖਨੌਰੀ ਮੋਰਚੇ ਤੇ। ਮੈਨੂੰ ਪਤਾ ਲੱਗਿਆ ਕਿ 11 ਕੁ ਵਜੇ ਦੇ ਕਰੀਬ ਚਰਨਜੀਤ ਸਿੰਘ ਦਾ ਐਕਸੀਡੈਂਟ ਹੋ ਗਿਆ ਤੇ ਉਹਦੇ ਐਕਸੀਡੈਂਟ ਦਾ ਕਾਰਨ ਜਿਹੜਾ ਅਵਾਰਾ ਪਸ਼ੂ ਬਣਿਆ ਤੇ ਉਹਨੂੰ ਉੱਥੋਂ ਕਿਸੇ ਰਾਹਗੀਰ ਨੇ ਜਾਂ ਕਿਸੇ ਨੇ ਵੀ ਚੁੱਕ ਕੇ ਹਸਪੀਟਲ ਲੈ ਗਏ ਤੇ ਅੱਗੇ ਉਸ ਹਸਪੀਟਲ ਤੋਂ ਉਹਨਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ। ਪੀਜੀਆਈ ਇਲਾਜ ਦੇ ਦੌਰਾਨ 11 ਫਰਵਰੀ ਸ਼ਾਮ ਤਕਰੀਬਨ 7-8 ਵਜੇ ਉਹਨਾਂ ਦੀ ਮੌਤ ਹੋ ਗਈ। ਮੌਤ ਦਾ ਕਾਰਨ ਡਾਕਟਰਾਂ ਨੇ ਦੱਸਿਆ ਕਿ ਇਹਨਾਂ ਦੇ ਸਰੀਰ ਵਿੱਚ ਇਨਫੈਕਸ਼ਨ ਜਿਹੜੀ ਹੈ ਬਹੁਤ ਜ਼ਿਆਦਾ ਹੋ ਗਈ ਹੈ ਤੇ ਇਨਫੈਕਸ਼ਨ ਔਰ ਐਕਸੀਡੈਂਟ, ਅਵਾਰਾ ਪਸ਼ੂ ਜਿਹੜਾ ਸੀ, ਉਹਨਾਂ ਦੀ ਮੌਤ ਦਾ ਕਾਰਨ ਬਣਿਆ। ਅਸੀਂ 13 ਫਰਵਰੀ ਨੂੰ ਇੱਥੇ ਪ੍ਰਸ਼ਾਸਨ ਨਾਲ ਗੱਲ ਕੀਤੀ ਸੀ ਫਤਿਹਗੜ੍ਹ ਸਾਹਿਬ ਨਾਲ ਕਿ ਜੋ ਪਹਿਲਾਂ ਮੋਰਚੇ ਦੌਰਾਨ ਕਿਸਾਨ ਸ਼ਹੀਦ ਹੋਏ ਹਨ, ਉਹਨਾਂ ਦੇ ਪੈਟਰਨ ਤੇ ਉਹਨਾਂ ਦੇ ਤੌਰ ਤੇ ਹੀ ਇਹਨਾਂ ਨੂੰ ਵੀ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇ। ਸਾਨੂੰ ਪ੍ਰਸ਼ਾਸਨ ਨੇ ਭਰੋਸਾ ਦਵਾਇਆ ਸੀ, ਪਰ ਅੱਜ 15 ਫਰਵਰੀ ਤੱਕ ਪ੍ਰਸ਼ਾਸਨ ਨੇ ਸਾਨੂੰ ਕੋਈ ਅੱਗੇ ਕੋਈ ਇਹਨਾਂ ਦੀ ਇਨਫੋਰਮੇਸ਼ਨ ਨਹੀਂ ਦਿੱਤੀ। ਸੋ ਇਸ ਕਰਕੇ ਅਸੀਂ ਕੱਲ੍ਹ ਜਾਣੀ ਕਿ 16 ਫਰਵਰੀ ਨੂੰ ਮੇਨ ਹਾਈਵੇ ਰੋਕਾਂਗੇ ਮਾਧੋਪੁਰ ਦੇ ਕੋਲ। ਉਹਦੇ ਵਿੱਚ ਸਾਡੇ ਜਿਹੜੇ ਲੁਧਿਆਣਾ ਤੋਂ ਔਰ ਪਟਿਆਲਾ ਤੋਂ ਵੀ ਕਿਸਾਨ ਸ਼ਾਮਲ ਹੋਣਗੇ ਤੇ 11 ਵਜੇ ਤੱਕ ਜੇ ਸਾਨੂੰ ਕੋਈ ਇਧਰ ਮੁਆਵਜ਼ੇ ਦਾ ਨਹੀਂ ਮਿਲਦਾ, ਕੋਈ ਚੈੱਕ ਸਾਡੇ ਹੱਥ 'ਚ ਨਹੀਂ ਆਉਂਦਾ, ਤਾਂ ਸਾਡਾ ਇਹ ਜਿਹੜਾ ਧਰਨਾ ਉਹ ਉੱਥੇ ਸ਼ੁਰੂ ਹੋ ਜਾਏਗਾ ਤੇ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਇਸ ਮੁਆਵਜ਼ੇ ਦੇ।
ਇਹ ਹਾਦਸਾ ਹੋਇਆ ਕਿੱਥੇ ਸੀ?
ਇਹ ਹਾਦਸਾ ਕੁਰਾਲੀ ਸਿਸਵਾਂ ਰੋਡ ਤੇ ਬਾਬੇ ਦਾ ਢਾਬਾ ਹੈ ਕੋਈ ਟੋਲ ਪਲਾਜ਼ੇ ਤੋਂ ਅੱਗੇ, ਉਸ ਢਾਬੇ ਦੇ ਅੱਗੇ ਹੋਇਆ ਜੀ।
ਇਹ ਰਹਿਣ ਵਾਲਾ ਕਿੱਥੇ ਦਾ ਸੀ ਕਿਸਾਨ?
ਇਹਨਾਂ ਦਾ ਪਿੰਡ ਬਡਵਾਲਾ ਹੈ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ, ਤਕਰੀਬਨ ਰੋਪੜ ਦੀ ਸਰਹੱਦ ਦੇ ਨਾਲ ਆਖਰੀ ਪਿੰਡ ਹੈ।
ਦਵਾਈ ਲੈਣੇ ਚੰਡੀਗੜ੍ਹ ਜਾ ਰਹੇ ਸੀ, ਇਹ ਧਰਨੇ ਨਾਲ ਕੀ ਹੈਗਾ ਇਹਦਾ ਤਾਲੁਕ?
ਇਹ ਧਰਨੇ 'ਚ, ਖਨੌਰੀ ਧਰਨੇ 'ਚ ਲਗਾਤਾਰ ਹਾਜ਼ਰ ਸਨ ਤੇ ਜਿਹੜਾ 6 ਫਰਵਰੀ ਰਾਤ ਨੂੰ ਉਹਨਾਂ ਨੂੰ ਕੋਈ ਸਮੱਸਿਆ ਆਈ ਸਿਹਤ ਦੀ ਤੇ ਉੱਥੋਂ 7 ਨੂੰ ਸਵੇਰੇ ਇਸ ਵਕਤ ਉਹ ਤੁਰ ਪਏ ਦਵਾਈ ਲੈਣ ਵਾਸਤੇ ਖਨੌਰੀ ਤੋਂ।
ਹੁਣ ਤੁਸੀਂ ਮੰਗ ਪ੍ਰਸ਼ਾਸਨ ਤੋਂ ਕਰਦੇ ਹੋ?
ਖਨੌਰੀ ਤੋਂ।
ਖਨੌਰੀ ਤੋਂ ਦਵਾਈ ਲੈਣ ਜਾ
ਦਵਾਈ ਲੈਣ ਵਾਸਤੇ ਪੀਜੀਆਈ ਵਾਸਤੇ ਉਹ ਉੱਥੇ ਇਸ ਵਕਤ ਤੁਰ ਪਏ, ਕਿਉਂਕਿ ਕਿਡਨੀ ਟਰਾਂਸਪਲਾਂਟ ਹੋਣ ਕਰਕੇ ਉਹਨਾਂ ਦੀ ਪਹਿਲਾਂ ਵੀ ਦਵਾਈ ਉੱਥੋਂ ਚੱਲਦੀ ਹੈ।
ਕੋਈ ਸੰਸਕਾਰ ਵਗੈਰਾ ਕਰੋਗੇ ਜਾਂ ਕਿੱਦਾਂ ਹੁਣ?
ਸੰਸਕਾਰ ਅਸੀਂ ਉਦੋਂ ਤੱਕ ਨਹੀਂ ਕਰਨਾ ਜਦੋਂ ਤੱਕ ਮੁਆਵਜ਼ਾ ਰਾਸ਼ੀ ਦਾ ਚੈੱਕ ਤੇ ਨੌਕਰੀ ਦੇ ਪੇਪਰ ਸਾਡੇ ਹੱਥ 'ਚ ਨਹੀਂ ਆਉਂਦੇ।
ਉਸ ਦਿਨ ਵੀ ਧਰਨਾ ਲਗਾਇਆ ਸੀ, ਕੋਈ ਇਨਸਾਫ ਮਿਲਿਆ ਨਹੀਂ?
ਉਸ ਦਿਨ ਸਾਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿੱਤਾ ਸੀ ਕਿ ਤੁਹਾਨੂੰ ਜਿਹੜਾ ਚੈੱਕ ਹੈ ਉਹ ਦੇ ਦਿੱਤਾ ਜਾਊਗਾ ਛੇਤੀ ਤੇ ਜਿਹੜਾ ਨੌਕਰੀ ਵਾਲਾ ਪ੍ਰੋਸੈਸ ਹੈ ਉਹ ਉਹਦੇ ਹਿਸਾਬ ਨਾਲ ਚੱਲਦਾ ਰਹੂਗਾ।
ਠੀਕ ਹੈ।
ਨੂੰ ਲੈ ਕੇ ਪ੍ਰਸ਼ਾਸਨ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ?
ਪ੍ਰਸ਼ਾਸਨ ਨਾਲ ਅੱਜ ਵੀ ਅਸੀਂ ਉਸ ਦਿਨ ਜਿਹੜੇ ਅਧਿਕਾਰੀਆਂ ਨੇ ਜ਼ਿੰਮੇਵਾਰੀ ਚੱਕੀ ਸੀ, ਸਾਡੇ ਡੀਐਸਪੀ ਸਾਹਿਬ ਵਿੱਚ ਸੀਗੇ, ਉਹਨਾਂ ਨਾਲ ਗੱਲ ਕੀਤੀ ਆ ਤੇ ਉਹ ਕਹਿੰਦੇ ਵੀ ਅਸੀਂ ਸੁਨੇਹਾ ਲਾ ਦਿੰਦੇ ਆ। ਪਰੰਤੂ ਸਾਡੀ ਕੱਲ੍ਹ ਡੀਸੀ ਸਾਹਿਬ ਨਾਲ ਗੱਲ ਹੋਈ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਵੀ ਸਾਨੂੰ ਉੱਪਰੋਂ ਮਨਜ਼ੂਰ ਹੋ ਗਿਆ, ਇਹ ਪ੍ਰੋਸੈਸ ਦੇ ਵਿੱਚ ਆ। ਤੇ ਸਾਡਾ ਮੰਨਣਾ ਸੀਗਾ ਵੀ ਤੁਹਾਡੇ ਇਹ ਪ੍ਰੋਸੈਸ 5 ਲੱਖ ਰੁਪਏ ਤੱਕ ਜ਼ਿਲ੍ਹੇ ਦੇ ਡੀਸੀ ਸਾਹਿਬ ਰੈੱਡ ਕਰਾਸ ਜਾਂ ਕਿਸੇ ਵੀ ਜ਼ਰੀਏ ਆਪਣੇ 5 ਲੱਖ ਤੱਕ ਦਾ ਉਹ ਚੈੱਕ ਦੇ ਸਕਦੇ ਨੇ। ਪਰੰਤੂ ਉਹਦੇ ਵਿੱਚ ਕੋਈ ਸਾਨੂੰ ਅਮਲ ਦੇ ਵਿੱਚ ਕੁਝ ਵੀ ਆਉਂਦਾ ਨਜ਼ਰ ਨਹੀਂ ਆਇਆ, ਜਿਸ ਦੇ ਵਿੱਚ ਸਾਡੀ ਸੂਬਾ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਅਸੀਂ ਪਟਿਆਲਾ ਜ਼ਿਲ੍ਹਾ ਅਤੇ ਲੁਧਿਆਣਾ ਜ਼ਿਲ੍ਹਾ ਦੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ, ਜਨਰਲ ਸਕੱਤਰਾਂ ਦੇ ਨਾਲ ਗੱਲ ਕਰਕੇ ਇਹ ਪ੍ਰੋਗਰਾਮ ਲਿਖਿਆ, ਜਿਸ ਦੇ ਵਿੱਚ ਕੱਲ੍ਹ ਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਕੇ ਇਹ ਮਾਧੋਪੁਰ ਚੌਂਕ ਦੇ ਉੱਪਰ ਆਪਣਾ ਰੋਡ ਬਲੌਕ ਕਰਨਗੇ ਅਣਮਿੱਥੇ ਸਮੇਂ ਦੇ ਲਈ।
ਠੀਕ ਹੈ ਜੀ।